ਲੋਹੜੀ ਦਾ ਪ੍ਰੋਗਰਾਮ ਆਪਾਂ ਕਰ ਰਹੇ ਹਾਂ 18 ਜਨਵਰੀ ਦਾ, ਤੇ ਟਾਈਮਿੰਗ ਵੀ ਆਪਾਂ ਲੇਟ ਨਹੀਂ ਜ਼ਿਆਦਾ ਰੱਖੀ ਕਿਉਂਕਿ ਲੇਡੀਜ਼ ਲਈ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਆ।
ਹੂੰ ਹੂੰ ਜੀ ਬਿਲਕੁਲ।
2 o'clock to 6 Maharaja palace ਦੇ ਵਿੱਚ ਆ, ਉੱਥੇ ਬੈਂਕਟ ਹਾਲ ਦੇ ਵਿੱਚ ਫੁੱਲ ਹਾਲ ਆ। ਜਿੰਨੀਆਂ ਆ 2-4 ਮਹੀਨੇ ਦੇ ਵਿੱਚ, 6 ਮੰਥ ਦੇ ਵਿੱਚ ਪੇਰੈਂਟਸ ਦੇ ਕੋਲ ਨਿਊ ਬੋਰਨ ਬੇਬੀ ਹੋਏ ਨੇ, ਖਾਸ ਕਰਕੇ ਕੁੜੀਆਂ ਹੋਈਆਂ ਨੇ, ਉਹਨਾਂ ਨੂੰ ਮੈਂ ਸਪੈਸ਼ਲੀ ਇਨਵਾਈਟ ਕਰਨਾ ਚਾਹੁੰਦੀ ਹਾਂ ਵੀ ਉਹ ਜ਼ਰੂਰ ਇਸ ਪ੍ਰੋਗਰਾਮ 'ਤੇ ਆਉਣ।
ਹੂੰ
ਇਹ ਨਹੀਂ ਵੀ ਮੁੰਡੇ ਨਹੀਂ ਆ ਸਕਦੇ, ਈਵਨ ਕਈ ਪੇਰੈਂਟਸ ਨਵੇਂ ਹੁੰਦੇ ਨੇ, ਉਹ ਆਪਣੇ ਜਾ ਨਹੀਂ ਸਕਦੇ ਨਾ ਵੀ ਇੰਡੀਆ।
ਹੂੰ ਇੰਡੀਆ ਜਾ ਨਹੀਂ ਸਕਦੇ।
ਸੋ ਹਾਂਜੀ, ਜਿਵੇਂ ਹੁਣ ਬੱਚੇ ਨਿਊ ਇੱਥੇ ਕਈਆਂ ਦੀ ਮੈਰਿਜ ਹੋਈ ਆ, ਫਿਰ ਬੱਚੇ ਉਹਨਾਂ ਦੇ ਬੋਰਨ ਹੋਏ ਨੇ।
ਜੀ।
ਸੋ ਮੁੰਡਾ ਵੀ ਤੇ ਕੁੜੀ ਵੀ, ਇਹ ਲੋਹੜੀ ਸਾਂਝੀ ਆ, ਇਹ ਨਹੀਂ ਵੀ ਆਪਾਂ ਇਕੱਲੀ ਧੀਆਂ ਦੀ ਮਨਾਉਂਦੇ ਆ।
ਹੂੰ ਹੂੰ ਹੂੰ
ਪਰ ਜਿੱਦਾਂ ਸਪੈਸ਼ਲ ਮੇਨ ਮੈਨੂੰ ਇਹੀ ਆ ਵੀ ਮੇਨ ਕੁੜੀਆਂ ਹੋਣ ਹਨਾ, ਜਾਂ ਅੱਗੇ ਰੱਖ ਕੇ ਬਿਲਕੁਲ ਜੀ ਕਰਨਾ ਆ।
ਵੀ ਕੁੜੀਆਂ ਨੂੰ ਅੱਗੇ ਰੱਖ ਕੇ ਉਹਨਾਂ ਨੂੰ ਅੱਗੇ ਲੈ ਕੇ ਚੱਲਿਆ ਜਾਵੇ।
ਸਾਰੇ ਜਾਣੇ ਇਸ ਪ੍ਰੋਗਰਾਮ 'ਤੇ ਜ਼ਰੂਰ ਪਹੁੰਚਣ। ਆਪਾਂ ਜਦੋਂ ਕੋਈ ਇਵੈਂਟ ਕਰਦੇ ਆ, ਮੋਸਟਲੀ ਆਪਾਂ ਮੁੰਡਿਆਂ ਦੀ ਹੀ ਜ਼ਿਆਦਾ ਲੋਹੜੀ ਮਨਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ ਬਿਲਕੁਲ।
ਕਿਸੇ ਦੇ ਫਸਟ ਬੇਬੀ ਬੋਰਨ ਬੁਆਏ ਹੋ ਜਾਂਦਾ, ਕਿਸੇ ਦੇ ਸੈਕਿੰਡ ਹੋ ਜਾਂਦਾ।
ਹੂੰ ਹੂੰ
ਆਪਾਂ ਨੂੰ ਹੁੰਦਾ ਵੀ ਆਪਾਂ ਲੋਹੜੀ ਪਾਉਂਦੇ ਆ ਜੀ, ਇਸ ਸਾਲ ਪਾਉਂਦੇ ਆ, ਅਗਲੇ ਸਾਲ ਪਾਉਂਦੇ ਆ। ਕੁੜੀਆਂ ਦੀ ਬਹੁਤ ਹੀ ਘੱਟ ਲੋਹੜੀ ਪਾਈ ਜਾਂਦੀ ਆ।
ਬਿਲਕੁਲ ਜੀ, ਬਿਲਕੁਲ
ਜਦੋਂ ਮੇਰਾ ਬੇਟਾ ਹਾਂਜੀ ਹੋਏ ਨੇ ਤੇ ਉਹਨਾਂ ਦੀ ਆਪਾਂ ਲੋਹੜੀ ਪਾਈ ਆ, ਇੰਡੀਆ ਗਏ ਉੱਥੇ ਪਾਈ।
ਜੀ। ਜੀ।
ਤੇ ਜਦੋਂ ਬੇਟੀ ਨੇ ਮੇਰੀ ਨੇ ਹੁਣ ਵੱਡੀ ਹੋ ਕੇ ਮੈਨੂੰ ਪੁੱਛਿਆ ਵੀ ਉਹਦੀਆਂ ਐਲਬਮ ਵਗੈਰਾ ਸੀਗੀਆਂ, ਅਸੀਂ ਦੇਖੀਆਂ ਹੁਣ, ਤੇ ਉਹ ਬੇਟੀ ਮੇਰੀ ਕਹਿੰਦੀ ਵੀ ਮੇਰੇ ਨਹੀਂ ਕੋਈ ਪ੍ਰੋਗਰਾਮ ਇੱਦਾਂ ਦਾ ਕੀਤਾ।
ਹੂੰ ਹੂੰ
ਫਿਰ ਅਸੀਂ ਕਿਹਾ ਵੀ ਅਸੀਂ ਲੋਹੜੀ ਪਾ ਕੇ ਆਏ ਇੰਡੀਆ।
ਹੂੰ
ਤੇ ਫਿਰ ਉਹ ਬੱਚੇ ਪੁੱਛਦੇ ਨੇ ਵੀ ਸਾਡੀ ਕਿਉਂ ਨਹੀਂ ਕੀਤਾ, ਬਾਈ ਵੀਰ ਜੀ ਦਾ ਕਿਉਂ ਕੀਤਾ?
ਜੀ।
ਜ਼ਿਆਦਾਤਰ ਮਾਂ ਦੀ ਅਟੈਚਮੈਂਟ ਦੇ ਨਾਲੋਂ ਕੁੜੀ ਦੀ ਆਪਣੇ ਫਾਦਰ ਦੇ ਨਾਲ ਅਟੈਚਮੈਂਟ ਜ਼ਿਆਦਾ ਹੈ।
ਫਾਦਰ ਨਾਲ।
ਫਾਦਰ ਵੀ ਜਦੋਂ ਵੀ ਆਉਂਦੇ ਨੇ, ਸਭ ਤੋਂ ਪਹਿਲਾਂ ਆਪਣੀ ਬੇਟੀ ਨੂੰ ਹੀ ਬੁਲਾਉਂਦੇ ਨੇ।
ਹਾਂ ਜੀ, ਬਿਲਕੁਲ ਬਿਲਕੁਲ।
ਤੇ ਹਾਂਜੀ, ਇਹ ਚੀਜ਼ ਆ, ਉਹਨਾਂ ਨੂੰ ਇਹ ਜ਼ਿਆਦਾ ਹੁੰਦਾ। ਮਾਂ ਨਾਲ ਵੀ ਅਟੈਚਮੈਂਟ ਕੁੜੀਆਂ ਦੀ ਮੋਸਟਲੀ ਹੁੰਦੀ ਹੈ, ਪਰ ਉਹ ਹੋਰ ਦੁੱਖ ਸੁੱਖ ਹੁੰਦੇ ਨੇ, ਆਪਣੇ ਫਾਦਰ ਨਾਲ ਅਟੈਚਮੈਂਟ ਡਿਫਰੈਂਟ ਹੁੰਦੀ।
ਪੁੱਤਾਂ ਤੋਂ ਪਹਿਲਾਂ ਕਿਉਂ ਹੁੰਦੀਆਂ ਨੇ ਧੀਆਂ, ਕਿਉਂ ਮਗਰੋਂ ਕੋਈ ਹੋਣ ਨਹੀਂ ਦਿੰਦਾ। ਧੀਆਂ ਧਿਆਣੀਆਂ ਹੁੰਦੀਆਂ, ਧੀਆਂ ਵਿਚਾਰੀਆਂ ਹੁੰਦੀਆਂ, ਧੀਆਂ ਵਿਹੜੇ ਦੀ ਰੌਣਕ ਹੁੰਦੀਆਂ। ਤੇ ਜਦੋਂ ਲੋਹੜੀਆਂ ਦੀ ਗੱਲ ਕਰਦੇ ਹਾਂ ਤਾਂ ਲੋਹੜੀਆਂ ਪੁੱਤਾਂ ਦੀਆਂ ਮਨਾਈਆਂ ਜਾਂਦੀਆਂ, ਧੀਆਂ ਨੂੰ ਵਿਚਾਰੀਆਂ ਕਹਿ ਕੇ ਪਿੱਛੇ ਛੱਡ ਦਿੱਤਾ ਜਾਂਦਾ। ਪਰ Edmonton ਸ਼ਹਿਰ ਦੇ ਵਿੱਚ ਵੱਖਰੀ ਰੀਤ ਚੱਲੀ ਜਾ ਰਹੀ ਆ, ਚਲਾਈ ਜਾ ਰਹੀ ਆ। ਧੀਆਂ ਦੀ ਲੋਹੜੀ ਹੈ ਜਿਹੜੀ ਉਹ ਮਨਾਈ ਜਾ ਰਹੀ ਆ। ਤੇ ਧੀਆਂ ਦੀ ਲੋਹੜੀ ਮਨਾਉਣ ਲਈ ਇੱਕ ਜਿਹੜਾ ਈਵੈਂਟ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਹਦੀ ਆਰਗੇਨਾਈਜ਼ਰ ਨੇ ਰਿੰਪੀ ਗਿੱਲ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਰਿੰਪੀ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਪਾਂ ਅਕਸਰ ਦੇਖਦੇ ਹਾਂ ਜੀ ਵੀ ਲੋਹੜੀ ਮੁੰਡਿਆਂ ਦੀ ਮਨਾਈ ਜਾਂਦੀ ਹੈ, ਪੁੱਤਾਂ ਦੀ ਲੋਹੜੀ ਮਨਾਈ ਜਾਂਦੀ ਹੈ, ਹਨਾ।
ਹਾਂਜੀ ਜੀ।
ਹਾਲਾਂਕਿ ਹੁਣ ਚੇਂਜਸ ਹੋਏ ਆ, ਹਨਾ, ਜਿਵੇਂ ਜਿਵੇਂ ਲੋਕਾਂ ਦੀ ਸੋਚ ਆ ਬਦਲੀ ਆ, ਧੀਆਂ ਨੂੰ ਵੀ ਇਸ ਪੈਟਰਨ ਦੇ ਵਿੱਚ ਲਿਆਂਦਾ ਜਾ ਰਿਹਾ।
ਹਾਂਜੀ ਹਾਂਜੀ
ਪਰ ਫਿਰ ਵੀ ਕਿਤੇ ਨਾ ਕਿਤੇ ਬਹੁਤੇ ਲੋਕ ਆ ਜਿਹੜੇ ਉਹ ਧੀਆਂ ਦੀ ਲੋਹੜੀ ਨਹੀਂ ਮਨਾਉਂਦੇ ਆ।
ਹਾਂਜੀ ਜੀ।
ਤੇ ਤੁਹਾਡੇ ਮਨ ਦੇ ਵਿੱਚ ਇਹ ਕਿੱਦਾਂ ਆਇਆ ਵੀ ਤੁਸੀਂ ਇਹ ਇਵੈਂਟ ਆਰਗੇਨਾਈਜ਼ ਕਰਨਾ ਵੀ Edmonton ਸ਼ਹਿਰ ਦੀਆਂ ਜਿਹੜੀਆਂ ਧੀਆਂ ਨੇ, ਹਨਾ, ਉਹਨਾਂ ਦੀ ਲੋਹੜੀ ਮਨਾਈ ਜਾਵੇ, ਉਹਨਾਂ ਨੂੰ ਵੀ ਇੱਕ ਜਿਹੜਾ ਵਿਸ਼ੇਸ਼ ਸਨਮਾਨ ਆ ਉਹ ਦਿੱਤਾ ਜਾਵੇ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਤੇ ਮੈਂ ਗੁਰਇਕਬਾਲ ਜੀ, ਸਭ ਤੋਂ ਪਹਿਲਾਂ ਤਾਂ thank you ਤੁਹਾਡਾ ਬਹੁਤ ਬਹੁਤ, ਤੁਸੀਂ ਮੈਨੂੰ ਮੌਕਾ ਦਿੱਤਾ ਹੈ ਨਾ, ਵੀ ਟਾਈਮ ਦਿੱਤਾ।
ਨਹੀਂ ਕੋਈ।
ਤੇ ਮੇਰੇ ਦਿਮਾਗ ਦੇ ਵਿੱਚ ਬਸ ਇੱਦਾਂ ਹੀ ਸੀ ਵੀ ਆਪਾਂ ਜਦੋਂ ਕੋਈ ਇਵੈਂਟ ਕਰਦੇ ਹਾਂ, ਮੋਸਟਲੀ ਆਪਾਂ ਮੁੰਡਿਆਂ ਦੀ ਹੀ ਜ਼ਿਆਦਾ ਲੋਹੜੀ ਮਨਾਉਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ।
ਕਿਸੇ ਦੇ ਫਸਟ ਬੇਬੀ ਬੋਰਨ ਬੋਆਏ ਹੋ ਜਾਂਦਾ, ਕਿਸੇ ਦੇ ਸੈਕਿੰਡ ਹੋ ਜਾਂਦਾ।
ਹੂੰ ਹੂੰ
ਆਪਾਂ ਨੂੰ ਹੁੰਦਾ ਵੀ ਆਪਾਂ ਲੋਹੜੀ ਪਾਉਂਦੇ ਹਾਂ ਜੀ, ਇਸ ਸਾਲ ਪਾਉਂਦੇ ਹਾਂ, ਅਗਲੇ ਸਾਲ ਪਾਉਂਦੇ ਹਾਂ। ਕੁੜੀਆਂ ਦੀ ਬਹੁਤ ਹੀ ਘੱਟ ਲੋਹੜੀ ਪਾਈ ਜਾਂਦੀ ਆ।
ਬਿਲਕੁਲ ਜੀ, ਬਿਲਕੁਲ। ਹੂੰ।
ਤੇ ਮੇਰੇ ਦਿਮਾਗ ਦੇ ਵਿੱਚ ਓਨੈਸਟਲੀ ਦੱਸਾਂ ਵੀ ਮੇਰੀ ਬੇਟੀ ਨੂੰ ਲੈ ਕੇ ਆਪਣੇ ਮਨ 'ਚ ਕਈ ਖਿਆਲ ਆਏ ਸੀ ਵੀ ਜਦੋਂ ਮੇਰਾ ਬੇਟਾ, ਹਾਂਜੀ, ਹੋਏ ਨੇ ਤੇ ਉਹਨਾਂ ਦੀ ਆਪਾਂ ਲੋਹੜੀ ਪਾਈ ਆ, ਇੰਡੀਆ ਗਏ ਉੱਥੇ ਪਾਏ।
ਅੱਛਾ। ਜੀ ਜੀ।
ਤੇ ਜਦੋਂ ਬੇਟੀ ਨੇ ਮੇਰੀ ਨੇ ਹੁਣ ਵੱਡੀ ਹੋ ਕੇ ਮੈਨੂੰ ਪੁੱਛਿਆ ਵੀ ਉਹਦੀਆਂ ਐਲਬਮ ਵਗੈਰਾ ਸੀਗੀਆਂ, ਅਸੀਂ ਦੇਖੀਆਂ ਹੁਣ, ਤੇ ਉਹ ਬੇਟੀ ਮੇਰੀ ਕਹਿੰਦੀ ਵੀ ਮੇਰੇ ਨਹੀਂ ਕੋਈ ਪ੍ਰੋਗਰਾਮ ਇੱਦਾਂ ਦਾ ਕੀਤਾ।
ਹੂੰ ਹੂੰ
ਫਿਰ ਅਸੀਂ ਕਿਹਾ ਵੀ ਅਸੀਂ ਲੋਹੜੀ ਪਾ ਕੇ ਆਏ ਇੰਡੀਆ।
ਹੂੰ
ਤੇ ਫਿਰ ਉਹ ਬੱਚੇ ਪੁੱਛਦੇ ਨੇ ਵੀ ਸਾਡੀ ਕਿਉਂ ਨਹੀਂ ਕੀਤਾ, ਬਾਈ ਵੀਰ ਜੀ ਦਾ ਕਿਉਂ ਕੀਤਾ, ਰਾਈਟ?
ਜੀ, ਹਾਂ।
ਫਿਰ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਚਾਹੇ ਪੇਰੈਂਟਸ ਜਿੰਨੇ ਮਰਜ਼ੀ ਆਪਣੇ ਆਪ ਨੂੰ ਐਡਵਾਂਸ ਸਮਝ ਲਈਏ ਵੀ ਬੱਚੇ ਇੱਕੋ ਜਿਹੇ ਹੁੰਦੇ ਨੇ, ਪਰ ਕਿਤੇ ਨਾ ਕਿਤੇ ਅਸੀਂ ਕੁੜੀਆਂ ਨੂੰ ਲੈ ਕੇ ਥੋੜ੍ਹੀ ਜਿਹੀ ਉਹਨਾਂ ਦੇ ਨਾਲ ਨਾ ਇਨਸਾਫੀ ਕਰ ਹੀ ਜਾਂਦੇ ਹਾਂ।
ਹੂੰ ਕਰ ਹੀ ਜਾਂਦੇ ਹਾਂ ਜੀ।
ਹਾਂਜੀ। ਤੇ ਅਸੀਂ ਸਪੈਸ਼ਲ ਮੈਂ ਨਹੀਂ, ਜ਼ਿਆਦਾਤਰ ਪੇਰੈਂਟਸ ਨੂੰ ਇਹੀ ਹੁੰਦਾ ਵੀ ਲੋਹੜੀ ਪਾਉਣ ਤੁਸੀਂ ਮੁੰਡੇ ਦੀ ਇੰਡੀਆ ਤਾਂ ਚਲੇ ਜਾਂਦੇ ਆ ਜਾਂ ਇੱਥੇ ਵੀ ਪ੍ਰੋਗਰਾਮ ਕਰਦੇ ਆ, ਪਰ ਸਪੈਸ਼ਲ ਮੰਨ ਕੇ ਬਹੁਤ ਘੱਟ ਪੇਰੈਂਟਸ ਹੋਣਗੇ ਜਿਹੜੇ ਕੁੜੀਆਂ ਦੀ ਲੋਹੜੀ ਪਾਉਂਦੇ ਨੇ।
ਹੂੰ ਜਿਹੜੀ ਧੀਆਂ ਦੀ ਲੋਹੜੀ ਪਾਉਂਦੇ ਆ।
ਹਾਂਜੀ। ਸੋ ਇਸ ਕਰਕੇ ਦਿਮਾਗ ਦੇ ਵਿੱਚ ਇੱਦਾਂ ਹੀ ਪਲਾਨ ਆਇਆ ਵੀ ਜ਼ਰੂਰ ਇਹ ਕੰਮ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਹੋ ਕੇ ਸ਼ੁਰੂ ਕਰਨਾ ਚਾਹੀਦਾ ਆ।
ਹੂੰ ਹਾਂ।
ਸੋ ਮੈਂ ਇਹ ਫਸਟ ਟਾਈਮ ਟਰਾਈ ਕੀਤੀ ਆ ਵੀ ਧੀਆਂ ਦੀ ਲੋਹੜੀ ਦਾ ਮੈਂ ਸ਼ੁਰੂ ਕਰਾਂ, ਅਤੇ ਬਾਕੀ ਵਾਹਿਗੁਰੂ ਨੇ ਚਾਹਿਆ, ਸਾਰਿਆਂ ਦੀ ਸਪੋਰਟ ਜਦੋਂ ਮੈਨੂੰ ਮਿਲਣੀ ਆ ਅਤੇ ਅੱਗੇ ਵੀ, ਹਾਂਜੀ, ਕਰਦੇ ਰਵਾਂਗੇ।
ਹੂੰ ਅੱਗੇ ਵੀ ਕਰਦੇ ਰਹੋ। ਹਾਂ, ਸੋ ਜਦੋਂ ਆਪਾਂ ਧੀਆਂ ਦੀ ਗੱਲ ਕਰਦੇ ਹਾਂ, ਹਨਾ, ਜਦੋਂ ਲੋਹੜੀ ਦਾ ਤੇ ਜਿਹੜਾ ਤੁਸੀਂ ਜਿਹੜਾ ਇਵੈਂਟ ਆਰਗੇਨਾਈਜ਼ ਕਰ ਰਹੇ ਹੋ, ਕਿੱਦਾਂ ਦਾ ਇਵੈਂਟ ਹੋਊਗਾ ਇਹ, ਕਿਸ ਤਰੀਕੇ ਦੇ ਇਹਦੇ ਵਿੱਚ, ਮਤਲਬ ਜੇ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਜਾਂ ਇਸ ਇਵੈਂਟ ਦਾ ਹਿੱਸਾ ਬਣਨਾ ਤਾਂ ਉਹ ਕਿੱਦਾਂ ਬਣ ਸਕਦੇ ਆ, ਕਿੱਦਾਂ ਉਹ ਕੰਟੈਕਟ ਕਰ ਸਕਦੇ?
ਹਾਂਜੀ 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 ਹਾਂਜੀ। ਆਪਾਂ ਜਿਹੜਾ ਇਹ ਲੋਹੜੀ ਦਾ ਪ੍ਰੋਗਰਾਮ ਆ, ਇਹ ਲੋਹੜੀ ਤੋਂ 3-4 ਦਿਨ ਬਾਅਦ ਦਾ ਰੱਖਿਆ, 18 ਜਨਵਰੀ ਦਾ।
ਹੂੰ ਹੂੰ ਜੀ
ਅਤੇ ਟਾਈਮਿੰਗ ਵੀ ਆਪਾਂ ਲੇਟ ਨਹੀਂ ਜ਼ਿਆਦਾ ਰੱਖੀ ਕਿਉਂਕਿ ਲੇਡੀਜ਼ ਲਈ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਆ।
ਜੀ ਬਿਲਕੁਲ।
2 o'clock to 6 ਆ, ਮਹਾਰਾਜਾ ਪੈਲਸ ਦੇ ਵਿੱਚ ਆ, ਉੱਥੇ ਬੈਂਕਟ ਹਾਲ ਦੇ ਵਿੱਚ ਫੁੱਲ ਹਾਲ ਆ।
ਜੀ
ਅਤੇ ਕਿਸੇ ਨੇ ਵੀ ਮੈਨੂੰ ਕੰਟੈਕਟ ਕਰਨਾ ਆ ਅਤੇ ਆਪਾਂ 6 ਦਸੰਬਰ ਨੂੰ ਆਪਾਂ ਜਿਹੜੇ ਫਲਾਇਰ ਨੇ, ਸੋ ਆਪਾਂ ਪੋਸਟਰ ਰਿਲੀਜ਼ ਕਰ ਦੇਣਾ।
ਜੀ।
ਮੇਰੇ ਜਿੰਨੀਆਂ ਵੀ ਉਹਦੇ 'ਤੇ ਨੰਬਰ ਨਾ, ਤੁਸੀਂ ਵੀ ਕੰਟੈਕਟ ਮੇਰਾ ਨੰਬਰ, ਹਾਂਜੀ, ਕਰ ਦਿਓ ਅਤੇ ਉਹ ਮੈਨੂੰ ਕੋਈ ਵੀ ਕੰਟੈਕਟ ਕਰ ਸਕਦੇ ਨੇ।
ਹਾਂ, ਬਿਲਕੁਲ, ਮੈਂ ਸ਼ੇਅਰ ਵੀ ਕਰ ਦੂੰਗਾ ਜੀ। ਹਾਂਜੀ। ਹੂੰ
ਅਤੇ ਆਪਾਂ ਉੱਥੇ ਜਿਹੜਾ ਪ੍ਰੋਗਰਾਮ ਕਰਵਾਉਣਾ ਆ, ਸਪੈਸ਼ਲੀ ਮੇਰੀ ਰਿਕੁਐਸਟ ਇਹ ਆ ਵੀ ਜਿੰਨੀਆਂ ਆ 2-4 ਮਹੀਨੇ ਦੇ ਵਿੱਚ, 6 ਮੰਥ ਦੇ ਵਿੱਚ ਪੇਰੈਂਟਸ ਦੇ ਕੋਲ ਨਿਊ ਬੋਰਨ ਬੇਬੀ ਹੋਏ ਨੇ, ਖਾਸ ਕਰਕੇ ਕੁੜੀਆਂ ਹੋਈਆਂ ਨੇ, ਉਹਨਾਂ ਨੂੰ ਮੈਂ ਸਪੈਸ਼ਲੀ ਇਨਵਾਈਟ ਕਰਨਾ ਚਾਹੁੰਦੀ ਹਾਂ ਵੀ ਉਹ ਜ਼ਰੂਰ ਇਸ ਪ੍ਰੋਗਰਾਮ 'ਤੇ ਆਉਣ।
ਹੂੰ
ਤੇ ਆਪਾਂ ਉਹਨਾਂ ਨੂੰ ਸਪੈਸ਼ਲ ਜਿੱਦਾਂ ਸਨਮਾਨਿਤ ਕਰਾਂਗੇ।
ਹੂੰ ਹੂੰ ਹੂੰ
ਉਹਨਾਂ ਨੂੰ ਮੈਂ ਆਪਣੇ ਵੱਲੋਂ ਅਸੀਂ ਗਿਫਟ ਵੀ ਕੱਢੇ ਜਾਣਗੇ ਤੇ ਕਾਫੀ ਜ਼ਿਆਦਾ ਹੋਰ ਵੀ ਡੋਰ ਪ੍ਰਾਈਸ ਨੇ।
ਜੀ ਜੀ ਜੀ
ਪਰ ਜਿਹੜੇ ਬੱਚੇ ਬੋਰਨ, ਕੁੜੀਆਂ ਵੀ ਜਾਣ, ਇਹ ਨਹੀਂ ਵੀ ਮੁੰਡੇ ਨਹੀਂ ਆ ਸਕਦੇ।
ਹੂੰ
ਈਵਨ ਕਈ ਪੇਰੈਂਟਸ ਨਵੇਂ ਹੁੰਦੇ ਨੇ, ਉਹ ਆਪਣੇ ਜਾ ਨਹੀਂ ਸਕਦੇ ਨਾ ਵੀ ਇੰਡੀਆ।
ਇੰਡੀਆ ਜਾ ਨਹੀਂ ਸਕਦੇ, ਹਾਂ
ਸੋ ਹਾਂਜੀ, ਜਿਵੇਂ ਹੁਣ ਬੱਚੇ ਨਿਊ ਇੱਥੇ ਕਈਆਂ ਦੀ ਮੈਰਿਜ ਹੋਈ ਆ, ਫਿਰ ਬੱਚੇ ਉਹਨਾਂ ਦੇ ਬੋਰਨ ਹੋਏ ਨੇ।
ਜੀ।
ਸੋ ਮੁੰਡਾ ਵੀ ਤੇ ਕੁੜੀ ਵੀ, ਇਹ ਲੋਹੜੀ ਸਾਂਝੀ ਆ, ਇਹ ਨਹੀਂ ਵੀ ਆਪਾਂ ਇਕੱਲੀ ਧੀਆਂ ਦੀ ਮਨਾਉਂਦੇ ਆ।
ਹੂੰ ਹੂੰ ਹੂੰ
ਪਰ ਜਿੱਦਾਂ ਸਪੈਸ਼ਲ ਮੇਨ ਮੈਨੂੰ ਇਹੀ ਆ ਵੀ ਮੇਨ ਕੁੜੀਆਂ ਹੋਣ, ਹਨਾ, ਜਾਂ ਅੱਗੇ ਰੱਖ ਕੇ ਬਿਲਕੁਲ ਜੀ ਕਰਨਾ ਆ।
ਵੀ ਕੁੜੀਆਂ ਨੂੰ ਅੱਗੇ ਰੱਖ ਕੇ ਉਹਨਾਂ ਨੂੰ ਅੱਗੇ ਲੈ ਕੇ ਚੱਲਿਆ ਜਾਵੇ,
ਤੇ ਬੱਚੇ ਜਿਹੜੇ ਹੋਣਗੇ ਉਹਨਾਂ ਨੂੰ ਆਪਾਂ ਉੱਥੇ ਸਨਮਾਨ ਕਰਾਂਗੇ, ਉਹਨਾਂ ਦਾ ਫੋਟੋਗ੍ਰਾਫਰ ਲੈ ਹੋਣਗੇ ਆਪਣੇ ਕੋਲ, ਉਹਨਾਂ ਦੀਆਂ ਵਧੀਆ ਤਰੀਕੇ ਦੇ ਨਾਲ ਪਿਕਚਰਾਂ ਹੋਣਗੀਆਂ ਤਾਂ ਕਿ ਉਹਨਾਂ ਬੱਚਿਆਂ ਦੀਆਂ ਅੱਗੇ ਜਾ ਕੇ ਮੈਮਰੀਜ਼ ਹੋਣ ਵੀ ਜਦੋਂ ਇਹ ਲੋਹੜੀ ਦਾ ਪ੍ਰੋਗਰਾਮ ਹੋਇਆ ਸੀ ਤਾਂ ਅਸੀਂ ਇੰਨੇ ਛੋਟੇ ਸੀ, ਸਾਡਾ ਵੀ ਕਿਸੇ ਨਾਲ ਇਸ ਤੇ ਬਿਲਕੁਲ ਬੇਟੀ ਕੀਤੇ, ਹਾਂਜੀ, ਉਹ ਕਿਸੇ ਹੋਰ ਨੂੰ ਬਿਲਕੁਲ ਨਾ, ਹਾਂਜੀ, ਨਾ ਹੋਣ।
ਮੈਮਰੀਜ਼ ਹੋਣਾ। ਜਿਹੜਾ ਫੀਲ ਤੁਹਾਡੀ ਬੇਟੀ ਨੇ ਕੀਤਾ, ਉਹ ਹੋਰ ਧੀਆਂ ਨੂੰ ਨਾ ਫੀਲ ਹੋਵੇ।
ਬਹੁਤ ਹੁੰਦਾ ਹੈ ਇਹ, ਓਨੈਸਟਲੀ ਗੱਲ ਆ, ਪੇਰੈਂਟਸ ਲਈ, ਸਾਡੇ ਲਈ ਬੱਚੇ ਸਾਰੇ ਚਾਹੇ ਸੇਮ ਹੀ ਨੇ, ਪਰ ਕਿਤੇ ਨਾ ਕਿਤੇ ਤਾਂ ਅਸੀਂ ਫਰਕ ਰੱਖ ਜਾਂਦੇ ਹਾਂ, ਥੋੜ੍ਹਾ ਜਿਹਾ ਕਰ ਜਾਂਦੇ ਹਾਂ, ਹਾਂਜੀ, ਕਿਤੇ ਨਾ ਕਿਤੇ ਰੱਖ ਜਾਂਦੇ।
ਹੂੰ ਕੁੜੀਆਂ ਨੂੰ ਥੋੜ੍ਹਾ ਜਿਹਾ ਪਿੱਛੇ ਰੱਖਦੇ ਆ।
ਮੈਂ ਖੁਦ ਵੀ ਹੋ ਕੇ ਇੰਨਾ ਐਡਵਾਂਸ ਹੋ ਕੇ ਮੈਂ ਇਸੀ ਫੀਲ ਕਰਦੀ।
ਹਾਲਾਂਕਿ ਦੂਜੀ ਗੱਲ ਜੀ ਬਿਲਕੁਲ, ਦੂਜੀ ਗੱਲ ਇਹ ਵੀ ਹੈ ਵੀ ਮੈਨੂੰ ਲੱਗਦਾ ਕਿ ਧੀਆਂ ਘਰ ਦੇ ਵਿਹੜੇ ਦੀ ਰੌਣਕ ਹੁੰਦੀਆਂ ਹੈ ਨਾ, ਚਾਹ ਚਾਹ ਕਰਦੀਆਂ ਨੇ।
ਬਿਲਕੁਲ ਜੀ। ਪੇਰੈਂਟਸ ਜ਼ਿਆਦਾਤਰ ਮਾਂ ਦੀ ਅਟੈਚਮੈਂਟ ਦੇ ਨਾਲੋਂ ਕੁੜੀ ਦੀ ਆਪਣੇ ਫਾਦਰ ਦੇ ਨਾਲ ਅਟੈਚਮੈਂਟ ਜ਼ਿਆਦਾ ਹੈ।
ਫਾਦਰ ਨਾਲ
ਤੇ ਫਾਦਰ ਵੀ ਜਦੋਂ ਵੀ ਆਉਂਦੇ ਨੇ, ਸਭ ਤੋਂ ਪਹਿਲਾਂ ਆਪਣੀ ਬੇਟੀ ਨੂੰ ਇਹ ਬੁਲਾਉਂਦੇ ਨੇ।
ਹਾਂ ਜੀ, ਬਿਲਕੁਲ ਬਿਲਕੁਲ
ਤੇ ਹਾਂਜੀ, ਇਹ ਚੀਜ਼ ਆ, ਉਹਨਾਂ ਨੂੰ ਇਹ ਜ਼ਿਆਦਾ ਹੁੰਦਾ। ਮਾਂ ਨਾਲ ਵੀ ਅਟੈਚਮੈਂਟ ਕੁੜੀਆਂ ਦੀ ਮੋਸਟਲੀ ਹੁੰਦੀ ਆ, ਪਰ ਉਹ ਹੋਰ ਦੁੱਖ ਸੁੱਖ ਹੁੰਦੇ ਨੇ, ਆਪਣੇ ਫਾਦਰ ਨਾਲ ਅਟੈਚਮੈਂਟ ਡਿਫਰੈਂਟ ਹੁੰਦੀ ਹੈ।
ਬਿਲਕੁਲ ਬਿਲਕੁਲ
ਸੋ ਇਹ ਜਿਹੜਾ ਲੋਹੜੀ ਦਾ ਪ੍ਰੋਗਰਾਮ ਆਪਾਂ ਕਰ ਰਹੇ ਹਾਂ, ਤੇ ਮੈਨੂੰ ਇਹ ਆ ਵੀ ਸਾਰੇ ਜਾਣੇ ਇਸ ਪ੍ਰੋਗਰਾਮ ਤੇ ਜ਼ਰੂਰ ਪਹੁੰਚਣ।
ਜੀ।
ਆਪਾਂ ਫੂਡ ਇਨਕਲੂਡ ਵਿੱਚ ਰੱਖਣ ਕਰਕੇ ਫਿਰ ਆਪਾਂ 35 ਜੀ ਇਹਦੀ ਟਿਕਟ ਰੱਖੀ ਆ।
ਅੱਛਾ ਜੀ।
ਸੋ that's why, ਕਿਉਂਕਿ ਉੱਥੇ ਟੇਬਲ ਵਗੈਰਾ।
ਇਹ ਪਰ ਪਰਸਨ ਹੈ ਜਾਂ ਫੈਮਿਲੀ ਦੇ ਨਾਲ ਨਹੀਂ ਜੇ ਕਿੱਦਾਂ? ਮਤਲਬ ਇਹ ਟਿਕਟ ਦਾ ਥੋੜ੍ਹਾ ਜਿਹਾ ਉਹ ਵੀ ਕਈ ਵਾਰੀ ਕਨਫਿਊਜ਼ਨ ਹੋ ਜਾਂਦਾ।
ਨਹੀਂ, ਆਪਾਂ ਪਰ ਪਰਸਨ 35।
ਪਰ ਪਰਸਨ 35।
ਹਾਂਜੀ, ਪਰ ਪਰਸਨ।
ਹਾਂ
ਉੱਥੇ ਟੇਬਲ ਵਗੈਰਾ ਜਿੱਦਾਂ ਹੈਗੇ ਨੇ, ਤੇ ਕੋਈ ਵੀ ਮੇਰੀ ਭੈਣ ਟੇਬਲ ਵੀ ਫੁੱਲ ਬੁੱਕ ਕਰ ਸਕਦੇ ਨੇ, ਤੇ ਟੇਬਲ ਵਗੈਰਾ ਲੱਗੇ ਹੋਣਗੇ ਤੇ ਵਧੀਆ ਆਪਣੀ ਸੈਟਅਪ ਹੋਣੀ ਆ ਤੇ ਵਧੀਆ ਆਰਗੇਨਾਈਜ਼ ਵਧੀਆ ਤਰੀਕੇ ਨਾਲ ਕਰਾਂਗੇ।
ਜੀ ਜੀ ਜੀ। ਹੂੰ
ਹਾਂਜੀ, ਲਾਈਵ ਪਰਫਾਰਮੈਂਸ ਵੀ ਹੋਣਗੀਆਂ, ਗਿੱਧਾ ਭੰਗੜਾ ਵੀ ਹੋ ਜਾਣਾ।
ਹਾਂ ਤੇ ਅੱਛਾ ਜੀ।
ਹਾਂਜੀ,
ਅੱਛਾ, ਜਰਾ ਕਿ ਐਂਟਰਟੇਨਮੈਂਟ ਦਾ ਵੀ ਨਾਲ ਸਾਰਾ ਹੈਗਾ।
ਨਾਲ ਬਿਲਕੁਲ ਜੀ, ਉੱਥੇ ਲੱਕੀ ਡਰਾਅ ਵੀ ਕੱਢੇ ਜਾਣਗੇ ਤੇ ਹਾਂਜੀ, ਵਧੀਆ, ਹਾਂਜੀ ਹਾਂਜੀ, ਕਾਫੀ ਕੁਛ ਹੈ, ਹਾਂਜੀ, ਬਿਲਕੁਲ ਜੀ।
ਅੱਛਾ, ਕਾਫੀ ਕਾਫੀ ਕੁਛ ਹੋਗਾ। ਸੋ ਇਸ ਤੋਂ ਬਾਅਦ ਇੱਕ ਜਿਹੜਾ ਹੈਗਾ, ਜਿਵੇਂ ਖਾਸ ਕਰਕੇ ਆਪਾਂ ਇੱਥੇ ਵੀ ਜਿੱਦਾਂ ਆਪਾਂ ਲੋਹੜੀ ਬਾਲਦੇ ਹਾਂ ਹਨਾ, ਉਹ ਹੀ ਇਵੈਂਟ ਵੀ ਸਾਰਾ ਕਰਨਾ ਹੈ ਨਾ।
ਹਾਂਜੀ, ਬਿਲਕੁਲ ਜੀ, ਆਪਾਂ ਹੈਗੀ ਆ ਵੀ ਜੇ ਵੈਦਰ ਬਿਲਕੁਲ ਠੀਕ ਰਿਹਾ, ਕਈ ਵਾਰ ਹੁਣ ਵਿੰਟਰ ਦਾ ਟਾਈਮ ਹੈ, ਤੁਹਾਨੂੰ ਪਤਾ ਉਹਨਾਂ ਦਿਨਾਂ ਦੇ ਵਿੱਚ ਸਨੋ ਬਹੁਤ ਆ ਜਾਂਦੀ ਆ।
ਜੀ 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 ਜੀ।
ਸੋ ਵੈਦਰ ਬੈਡ ਹੋਇਆ ਤਾਂ ਕਹਿ ਨਹੀਂ ਸਕਦੇ, ਅਦਰਵਾਈਜ਼ ਆਪਾਂ ਧੂਣੀ ਬਾਲ ਕੇ ਸੋ ਆਪਾਂ ਪੂਰੇ ਸ਼ਗਨ ਕਰਨੇ ਆ ਕੁੜੀਆਂ ਦੇ।
ਮਤਲਬ ਜਿਸ ਤਰ੍ਹਾਂ ਹਨਾ ਵੀ ਆਪਣੇ ਤਿਲ ਪਾਉਣੇ ਆ, ਹਾਂ ਵੀ ਹਾਂ ਵੀ ਉਸੇ ਤਰ੍ਹਾਂ ਹੀ ਮੂੰਗਫਲੀਆਂ ਤੇ ਉਹ ਸਾਰਾ।
ਹਾਂਜੀ, ਜਿੱਦਾਂ ਆਪਾਂ ਇੰਡੀਆ ਦੇ ਵਿੱਚ ਸ਼ਗਨ ਕਰਦੇ ਆ, ਤਿਲ ਪਾਉਂਦੇ ਆ ਜਾਂ ਲੋਹੜੀ ਬਾਲਦੇ ਆ, ਸੋ ਹਾਂਜੀ, ਮੂੰਗਫਲੀਆਂ ਰਿਉੜੀਆਂ, ਬਿਲਕੁਲ ਜੀ, ਮੂੰਗਫਲੀਆਂ ਰਿਉੜੀਆਂ ਦਾ ਤਾਂ ਤੁਹਾਨੂੰ ਇਨਸਾਈਡ ਪ੍ਰਬੰਧ ਮਿਲਣਾ ਆ। ਉਹ ਤਾਂ ਹਾਂਜੀ ਲੇਡੀਜ਼ ਲਈ ਖਾਣ ਦਾ ਮੋਸਟਲੀ ਮੈਂ ਲੇਡੀਜ਼ ਲਈ ਪ੍ਰੋਗਰਾਮ ਰੱਖਿਆ ਵੀ ਉੱਥੇ।
ਅੱਛਾ ਅੱਛਾ। ਹੂੰ
ਪਰ ਜੇ ਕਿਸੇ ਵੀ ਮੈਂ ਇਹ ਵੀ ਆ ਵੀ ਲੇਡੀਜ਼ ਲਈ ਮੇਨ ਰੱਖਿਆ, ਪਰ ਕਈ ਫੈਮਿਲੀ 'ਚ ਜੇ ਕੋਈ ਚਾਹੁੰਦੇ ਨੇ ਵੀ ਜਿਨ੍ਹਾਂ ਦਾ ਬੱਚਾ ਛੋਟਾ, ਸੋ ਲੇਡੀਜ਼ ਨੂੰ ਕਈ ਵਾਰ ਆਉਣਾ ਹਾਰਡ ਹੁੰਦਾ ਆ।
ਹੈਂਡਲ ਕਰਨਾ ਔਖਾ ਹੋ ਜਾਂਦਾ।
ਹਾਂਜੀ, ਜੇ ਕਿਸੇ ਵੀ ਛੋਟੇ ਬੱਚੇ ਦੇ ਨਾਲ ਉਹਦਾ ਫਾਦਰ ਵੀ ਆਉਣਾ ਚਾਹੁੰਦਾ ਆ, ਮੋਸਟ welcome, ਉਹਨਾਂ ਨੂੰ ਕੋਈ ਇੱਦਾਂ ਨਹੀਂ ਹੈਗਾ ਵੀ ਸਿਰਫ ਉਹ ਨਹੀਂ ਆ ਸਕਦੇ।
ਹੂੰ ਹੂੰ ਹੂੰ
ਤੇ ਅਦਰਵਾਈਜ਼ ਆਪਾਂ ਜੇ ਜਿਨ੍ਹਾਂ ਨੇ ਦੇਖਣ ਜਾਣਾ, ਇੰਜੋਏ ਕਰਨ ਜਾਣਾ, ਨੱਚਣ ਟੱਪਣ ਜਾਣਾ, ਉਹ ਆਪਾਂ ਲੇਡੀਜ਼ ਦਾ ਹੀ ਰੱਖਿਆ ਆ। ਪਰ ਜਿਹੜੇ ਛੋਟੇ ਬੱਚਿਆਂ ਲਈ ਆਪਾਂ ਸਪੈਸ਼ਲ ਜਿੱਦਾਂ ਰੱਖਿਆ ਇਵੈਂਟ, ਸੋ ਉਹ ਆ ਵੀ ਉਹਨਾਂ ਦੇ ਨਾਲ ਜੇ ਕੋਈ ਆਉਣਾ ਚਾਹੁੰਦਾ ਤਾਂ ਮੋਸਟ welcome.
ਹਾਂ ਜੀ, ਬਿਲਕੁਲ ਜੀ। ਫਿਰ Edmonton ਵਾਸੀਓ, ਤੁਸੀਂ ਤਿਆਰ ਰਹੋ ਇਸ ਇਵੈਂਟ ਲਈ। ਤੁਹਾਨੂੰ ਜਗ੍ਹਾ ਤੇ ਜਿਹੜਾ ਫੋਨ ਨੰਬਰ ਆ, ਉਹ ਥੱਲੇ ਸਕਰੋਲ ਵੀ ਅਸੀਂ ਕਰ ਦਿਆਂਗੇ, ਸਕਰੋਲ ਤੇ ਵੀ ਚੱਲ ਜਾਏਗਾ ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੇ ਇਸ ਇਵੈਂਟ ਦਾ ਜਿਹੜਾ ਹਿੱਸਾ ਬਣ ਸਕਦੇ ਹੋ।
ਹਾਂਜੀ
ਆਪਣੀਆਂ ਯਾਦਗਾਰੀ ਮੈਮਰੀਜ਼ ਆ ਜਿਹੜੀਆਂ ਆਪਣੀਆਂ ਧੀਆਂ ਵਾਸਤੇ ਆ, ਉਹ ਕ੍ਰੀਏਟ ਕਰ ਸਕਦੇ ਹੋ।
ਕਰੇ, ਹਾਂਜੀ, ਬਿਲਕੁਲ ਜੀ। ਸੋ ਬਹੁਤ ਵਧੀਆ ਯਾਦਾਂ ਹੋਣਗੀਆਂ ਸੋ ਉਹਨਾਂ ਦੀਆਂ ਬੇਟੀਆਂ ਲਈ, ਹੈ ਨਾ?
ਜੀ ਬਿਲਕੁਲ।
ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਵੀ ਅਸੀਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਵਧੀਆ ਕਰੀਏ।
ਹਾਂ,
ਬਾਕੀ ਉਸ ਵਾਹਿਗੁਰੂ ਦੀ ਮਿਹਰ ਹੈ। ਹਾਂਜੀ, ਸਤਿ ਸ਼੍ਰੀ
ਚਲੋ, thank you ਜੀ।